ਵਾਹਿਗੁਰੂਜੀਕਾਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਅੰਮ੍ਰਿਤਪਾਲ ਦੇ ਭਰਾ ਅ, ਭਰਾ ਆਪਦੇ ਦੇ ਨਾਲ ਚੱਲੇ ਆ, ਮਤਲਬ ਕਿ ਡੋਰ ਟੂ ਡੋਰ ਕਰਨਾ ਵਾ ਪਿੰਡ ਦੇ ਵਿੱਚ। ਮਤਲਬ ਕਿ ਅਸੀਂ ਹੁਣ ਕੱਚਰ ਭੰਨ ਚੱਲੇ ਸੀ। ਕੱਚਰ ਭੰਨ ਅ, ਅੰਮ੍ਰਿਤਪਾਲ ਦੇ ਡੈਡੀ ਜੀ ਆਏ ਆ ਤੇ ਉੱਥੇ ਚੱਲੇ ਸੀ। ਉਦੋਂ ਬਾਅਦ ਬੋਤੀਆਂ ਵਾਲੇ ਜਾਣਾ, ਉਦੋਂ ਬਾਅਦ ਜਿੱਥੇ ਜਿੱਥੇ ਜਾਣਗੇ ਨਾਲ ਫੁੱਲ ਸਪੋਰਟ ਆ। ਜੋ ਆਪਣੀਆਂ ਰਿਸ਼ਤੇਦਾਰੀਆਂ, ਸਾਡਾ ਹਲਕਾ ਨਹੀਂ ਇਹ ਪੈਂਦਾ, ਸਾਡਾ ਹਲਕਾ ਹੈਗਾ ਵਾ ਹੋਰ, ਪਰ ਫਿਰ ਵੀ ਫੁੱਲ ਸਪੋਰਟ ਕਰਾਂਗੇ ਅਸੀਂ ਅਮ- ਭਾਈ ਅੰਮ੍ਰਿਤਪਾਲ ਦੀ। ਹਰੇਕ ਪਾਸੋਂ ਫੁੱਲ ਸਪੋਰਟ ਕਰਾਂਗੇ, ਕਿਸੇ ਪਾਸੋਂ ਕਮੀ ਨਾ ਛੱਡਾਂਗੇ। ਤੇ ਬਾਕੀ ਵੀਰ ਜੀ, ਤੁਸੀਂ ਫੁੱਲ ਸਪੋਰਟ ਕਰੋ, ਕਿਉਂਕਿ ਜੇ ਕੌਮ ਮਗਰ ਨਹੀਂ ਤੁਰਨਾ, ਫਿਰ ਤੁਰਨਾ ਕਿ ਕਿਹਦੇ ਮਗਰ ਤੁਰਨਾ? ਜੇ ਆਪਾਂ ਕੌਮ ਆਪਦੀ ਮਗਰ ਨਾ ਤੁਰੇ ਤੇ ਕਿਹਦੇ ਮਗਰ ਤੁਰਾਂਗੇ, ਕਿਹਦੇ ਮਗਰ? ਇਹ ਆਪਾਂ ਐਤਕੀ ਦਿਖਾ ਦੇਣਾ ਵਾ ਵੀ ਹਾਂ ਵੀ ਸਾਡੀ ਸਿੱਖ ਕੌਮ ਕਿੰਨੀ ਕੁ ਮਤਲਬ ਕਿ ਪਾਵਰ ਦੇ ਵਿੱਚ ਆ। ਕਿ ਜੋ ਵੀ ਮੰਨ ਲਓ ਵੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਐਤਕੀ ਦਿਖਾ ਦੇਣਾ ਵੀ ਹਾਂ ਵੀ ਸਾਰੇ ਪਿੰਡ ਇੱਕ ਨਾ ਪਤਾ ਲੱਗ ਜੇ ਵੀ ਹਾਂ ਵੀ ਅੰਮ੍ਰਿਤਪਾਲ ਦੇ ਨਾਲ ਆ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਰਦਾਸ ਬੇਨਤੀ ਕਰਕੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਬੰਦੀ ਸਿੰਘ ਰਿਹਾ ਹੋ ਜਾਣ। ਇਸੇ ਕਰਕੇ ਆਪਾਂ ਭਾਈ ਅੰਮ੍ਰਿਤਪਾਲ ਨੇ ਫੈਸਲਾ ਲਿਆ ਖੜਨ ਦਾ। ਚਲੋ ਮਹਾਰਾਜ ਦੀ ਕਿਰਪਾ ਹੋਵੇ, ਜਿੱਤ ਹੋਵੇ, ਸਿੱਖ ਕੌਮ ਨੂੰ ਇੱਕ ਨਾ ਪਤਾ ਲੱਗ ਜੇ ਵੀ ਸਾਡੀ ਸਿੱਖ ਕੌਮ ਦੇ ਵਿੱਚ ਹੈਗੇ ਆ ਸਿੰਘ, ਹੈਗੇ ਆ ਵੀ ਹਾਂ ਵੀ ਸਾਡੀ ਸਪੋਰਟ ਕਰਦੇ ਆ ਸਿੰਘ, ਵੀ ਸਾਰੇ ਜ਼ਮੀਰ ਜਾਗਣ ਵਾਲੇ ਬੰਦੇ ਹੈਗੇ ਆ, ਕਿਸੇ ਦਾ ਜ਼ਮੀਰ ਮਰਿਆ ਨਹੀਂਗਾ, ਇਹ ਚੀਜ਼ ਦਾ ਪਤਾ ਲੱਗ ਜੂਗਾ। ਵਾਹਿਗੁਰੂਜੀਕਾਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਪਾਂ ਪਾਉਣੇ ਆ ਥੋੜਾ ਟਾਈਮ ਠਹਿਰ ਕੇ, ਜਦੋਂ ਆਪਾਂ ਵੀਡੀਓ ਬਣਾਵਾਂਗੇ ਅਹ, ਜਾ ਕੇ ਉੱਥੇ ਪਾਉਣੇ ਆ ਜੀ, ਬਾਕੀ ਵੀਡੀਓ ਉੱਥੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।